ਘੱਟੋ ਘੱਟ ਮੈਂ 25-28 ਵਿਆਹ ਮੇਰੇ ਹੋ ਗਏ ਆ ਸਾਰੇ ਮਿਲਾ ਕੇ।
ये जो हल्का हल्का सुरूर है, ये तेरी नजर का कसूर है।
Guggu Gill ਭਾਜੀ ਨੂੰ ਜਦੋਂ ਮੈਂ ਪਹਿਲੀ ਵਾਰੀ ਦੇਖਿਆ ਸੈੱਟ ਤੇ, ਤੇ ਪਹਿਲਾਂ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਉਣਾ ਮੌੜੀ ਨੇ ਇਹ।
ਕਿਉਂਕਿ ਸਾਡੀ ਫਿਲਮ ਵੀ ਲਗਭਗ ਸੱਚੀਆਂ ਘਟਨਾਵਾਂ ਦੇ ਆਧਾਰਿਤ ਹੈ।
ਸਾਰੀ ਟੀਮ ਨੂੰ ਸਤਿ ਸ਼੍ਰੀ ਅਕਾਲ। ਇੱਧਰ ਜੀ।
ਜੀ, ਸਤਿ ਸ਼੍ਰੀ
ਸਭ ਤੋਂ ਪਹਿਲਾਂ ਮੁਬਾਰਕਾਂ, ਟ੍ਰੇਲਰ ਬਹੁਤ ਸੋਹਣਾ ਲੱਗ ਰਿਹਾ। ਮੇਰਾ ਸਵਾਲ Ammy Virk ਭਾਜੀ ਨੂੰ ਹੈ। ਭਾਜੀ, ਜਿਵੇਂ ਇਹਦੇ ਵਿੱਚ ਵੀ ਤੁਹਾਡਾ ਵਿਆਹ ਹੋ ਰਿਹਾ ਹੈ, ਹੋਰ ਵੀ ਕਈ ਫਿਲਮਾਂ ਦੇ ਵਿੱਚ ਤੁਹਾਡੇ ਵਿਆਹ ਹੋਏ ਆ, ਤੁਸੀਂ ਅਗਲੇ 9 ਜਨਮਾਂ ਦੇ ਵਿਆਹ ਇਸੇ ਜਨਮ 'ਚ ਕਰ ਬੈਠੇ ਹੋ, ਤੇ ਇੱਥੇ ਕਈ ਮੇਰੇ ਵਰਗੇ 98 ਵਾਲੇ ਜਿਨ੍ਹਾਂ ਦਾ ਇੱਕ ਵੀ ਨਹੀਂ ਹੋ ਰਿਹਾ। ਇਹੋ ਜੀ ਕਿਹੜੇ ਪੰਡਤ ਜੀ ਤੋਂ ਕੁੰਡਲੀ ਬਣਵਾਈ ਹੈ ਤੁਸੀਂ? ਸਾਨੂੰ ਐਡਰੈਸ ਦਿੱਤਾ ਜਾਵੇ।
ਨੌ ਜਨਮਾਂ ਦੇ ਤਾਂ ਤੁਸੀਂ ਘੱਟ ਗਏ ਆ। ਮੈਂ ਮੇਰੇ ਖਿਆਲ, ਹਾਂ, ਮਤਲਬ ਕਹਿ ਲਓ ਜਿਵੇਂ 34-35 ਫਿਲਮਾਂ ਹੋ ਗਈਆਂ, ਅਪਰੋਕਸੀਮੇਟਲੀ ਮੈਂ 20-22 ਹੋ ਗਏ ਹੋਣੇ। ਐਕਚੁਅਲ ਇਦਾਂ ਨਹੀਂਗਾ ਵੀ ਫਿਲਮ ਦੇ ਵਿੱਚ ਜਾਂ ਉਦਾਂ ਵੀ ਮੇਰਾ ਵਿਆਹ ਰੱਖਿਆ ਗਿਆ, ਉਹ ਦਿਖਾਇਆ ਨਹੀਂ। ਮੇਰੇ ਦਿਖਾਏ ਮਤਲਬ ਘੱਟੋ ਘੱਟ ਨਹੀਂ 15-20, ਮਤਲਬ ਗਾਣੇ ਮਿਲਾ ਲਈਏ ਘੱਟੋ ਘੱਟ ਮੈਂ 25-28 ਵਿਆਹ ਮੇਰੇ ਹੋ ਗਏ ਆ ਸਾਰੇ ਮਿਲਾ ਕੇ। ਤੇ ਫਿਰ ਤੁਸੀਂ ਸਾਡੇ ਕਰਮ ਦੇਖੋ ਕਿੰਨੇ ਚੰਗੇ ਨੇ, ਮਹਾਰਾਜ ਨੇ ਸਾਨੂੰ ਕਿੰਨੀਆਂ ਸੋਹਣੀਆਂ ਜ਼ਿੰਦਗੀਆਂ ਬਖਸ਼ੀਆਂ ਨੇ। ਤੇ ਇੱਕ ਸਾਡੀ ਆਪਦੀ ਰੀਅਲ ਲਾਈਫ, ਇੱਕ ਅਸੀਂ ਮਤਲਬ ਆ 30-35 ਫਿਲਮਾਂ ਮੈਂ ਕੀਤੀਆਂ ਜਿਹਦੇ 'ਚ ਮੇਰੇ ਮਾਂ ਪਿਓ ਹੋਰ, ਮੇਰੇ ਸੱਜਣ ਮਿੱਤਰ ਹੋਰ, ਮੇਰੇ ਭਰਾ ਹੋਰ, ਤੇ ਜਿਹਦੇ ਨਾਲ ਮੇਰਾ ਵਿਆਹ ਹੋਣਾ ਉਹ ਹੋਰ। ਅਕਾਲ ਪੁਰਖ ਤੋਂ ਉੱਤੇ ਮਤਲਬ ਕੀ ਮੰਗ ਸਕਦੇ, ਇਹ ਤੋਂ ਬਾਅਦ ਮਹਾਰਾਜ ਕੀ ਦੇ ਦੇਵੇ? ਤੇ ਇੰਨੀਆਂ ਸੋਹਣੀਆਂ ਜ਼ਿੰਦਗੀਆਂ ਐਕਸਪੀਰੀਅੰਸ ਕਰਦੇ ਹਾਂ ਅਸੀਂ, ਘੱਟੋ ਘੱਟ ਜਿਹੜੀ ਫਿਲਮ 'ਚ ਹੁੰਦੇ ਹਾਂ ਅਸੀਂ 3-4 ਮਹੀਨੇ ਅਸੀਂ ਉਹ ਚੀਜ਼ ਨੂੰ ਫੀਲ ਕਰ ਸਕਦੇ ਹਾਂ, ਰਾਈਟ? ਸੋ ਸਾਡੇ ਤਾਂ ਬਹੁਤ ਮਹਾਰਾਜ ਨੇ ਕਿਰਪਾ ਕੀਤੀ। ਤੇ ਤੁਸੀਂ ਮਿਹਨਤ ਕਰੋ ਭਾਜੀ, ਕੀ ਕਰੇ ਤੁਹਾਡੀ ਵੀ ਹੋ ਜਾਣ।
ਮਿਹਨਤ ਜਾਰੀ ਹੈ।
ਨਹੀਂ ਨਹੀਂ, ਕਰੋ ਕਰੋ, ਫਿਲਮ ਵਾਲੇ ਪਾਸੇ ਕਰੋ।
ਸਤਿ ਸ਼੍ਰੀ ਅਕਾਲ ਬਾਈ ਸਾਰੀ ਟੀਮ ਨੂੰ, ਮਲਕੀਤ ਸਿੰਘ ਰੁਤਵਾ ਯਮ ਚੈਨਲ ਤੋਂ।
ਜੀ ਬਾਈ।
ਮੇਰਾ ਸਵਾਲ ਗਿੱਪੀ ਬਾਈ ਨੂੰ ਹੈ। ਬਾਈ ਜੀ, ਜਦੋਂ ਆਪਣੀ ਚੜ੍ਹਦੀ ਜਵਾਨੀ ਹੁੰਦੀ ਹੈ, ਆਪਣਾ ਜਿਹੜਾ ਪਹਿਲਾ ਸਰਵਾਲਾ ਹੁੰਦਾ, ਉਹ ਇੱਕ ਪੱਕਾ ਯਾਰ ਦੋਸਤ ਹੁੰਦਾ ਜਿਹੜਾ ਸਾਡੀ ਆਸ਼ਕੀ ਦੇ ਵਿੱਚ ਵੀ ਮਦਦ ਕਰਦਾ ਤੇ ਉਸ ਟਾਈਮ ਸਾਨੂੰ ਸਲਾਹਾਂ ਵੀ ਇਦਾਂ ਦੀ ਦਿੰਦਾ ਜਿਸ ਦੇ ਕਰਕੇ ਸਾਡੀ ਉਹ ਆਪਾਂ ਉਸ ਦੇ ਵਿੱਚ ਸਕਸੈਸ ਹੋ ਪਾਉਂਦੇ ਹਾਂ। ਤੁਹਾਡਾ ਇੱਕ ਸਰਵਾਲਾ ਸੀਗਾ, ਤੁਹਾਡਾ ਦੋਸਤ ਕਨਵਰ, ਜਿਹੜਾ ਤੁਹਾਡੇ ਤੋਂ ਵਿਛੜ ਗਿਆ ਸੀਗਾ ਤੇ ਤੁਸੀਂ ਇੱਕ ਵੀਡੀਓ ਦੇ ਵਿੱਚ, ਇੰਟਰਵਿਊ ਦੇ ਵਿੱਚ ਉਸ ਦਾ ਜ਼ਿਕਰ ਕੀਤਾ ਸੀ ਤੇ ਆਪਾਂ ਨੇ ਪੋਸਟ ਪਾਈ ਸੀ ਜਦੋਂ, ਤਾਂ ਉਸ ਦੇ ਕਮੈਂਟ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ, ਬਹੁਤ ਖੁਸ਼ ਹੋਏ ਸੀਗੇ ਕਨਵਰ ਕਿ ਗਿੱਪੀ ਬਾਈ ਮੈਂ ਹੈਗਾ, ਮੈਂ ਇੱਥੇ ਆ, ਮੈਂ ਖੁਸ਼ ਹਾਂ। ਤੁਸੀਂ ਕਮੈਂਟ ਕੀਤਾ ਸੀਗਾ ਕਿ ਆਪਾਂ ਗੱਲ ਕਰਦੇ ਹਾਂ, ਤੇ ਅੱਜ ਵੀ ਕਈ ਉਸ ਪੋਸਟ ਦੇ ਨੀਚੇ ਕਮੈਂਟ ਆਉਂਦੇ ਨੇ ਕਿ ਕੀ ਗੱਲ ਬਣੀ, ਮਤਲਬ ਮਿਲੇ ਗਿੱਪੀ ਬਾਈ, ਤੇ ਲੋਕੀ ਜਾਣਨਾ ਚਾਹੁੰਦੇ ਨੇ ਕਿ ਤੁਹਾਡੀ ਕਨਵਰ ਨਾਲ ਗੱਲ ਹੋਈ?
ਹਾਂਜੀ ਹਾਂਜੀ ਵੀਰੇ, ਉਹ ਮਿਲ ਗਿਆ। ਉਹ ਪਤੰਦਰ ਥਾਈਲੈਂਡ ਘੁੰਮਣ ਗਿਆ ਸੀ, ਉਹਨੇ ਉੱਥੇ ਵਿਆਹ ਹੀ ਕਰਾ ਲਿਆ, ਉੱਥੇ ਪੱਕਾ ਹੀ ਹੋ ਗਿਆ। ਉਹ ਇਧਰੋਂ ਕੱਟ ਆਫ ਜਿਹਾ ਹੋ ਗਿਆ ਸੀਗਾ ਉਹਦਾ ਸਾਰੇ ਕਾਹੇ ਦਾ, ਤੇ ਹੁਣ ਉੱਥੇ ਲੱਭ ਗਿਆ, ਹੁਣ ਲੱਭ ਗਿਆ। ਉੱਥੇ ਉਹਦੇ ਨਿਆਣੇ ਨਿੱਕੇ ਨੇ। ਤੂੰ ਵੀ ਜਾ ਥਾਈਲੈਂਡ ਨੂੰ ਨਿਕਲ ਤੂੰ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ Nimrat ਮੈਮ, ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲੀ ਰਿਕੁਐਸਟ ਹੈ ਕਿ ਘੱਟੋ ਘੱਟ 20 ਅੱਖਰਾਂ ਤੋਂ ਵੱਧ ਜਵਾਬ ਦਿਓ, ਮਤਲਬ 20 ਤੋਂ ਥੱਲੇ ਨਾ ਰਹਿ ਜਾਣ। ਤੁਸੀਂ 10 ਕੁ ਅੱਖਰਾਂ 'ਚ ਹੀ ਨਿਬੇੜ ਦਿੰਦੇ ਜਵਾਬ, ਪੰਜਾਂ 'ਚ ਹੀ। ਵੈਸੇ ਦੇਖੋ ਸਾਰੇ ਕਹਿ ਰਹੇ। ਵੈਸੇ ਤੁਸੀਂ ਬਹੁਤ ਯਾਨੀ ਕਿ ਜਿੱਦਾਂ ਦੇਖਿਆ ਵੀ ਘੱਟ ਬੋਲਦੇ ਆ ਗੱਲ, ਪਰ ਫਿਲਮਾਂ ਵਿੱਚ ਰੋਲ ਤੁਹਾਨੂੰ ਇਦਾਂ ਦੇ ਦੇਣ ਲੱਗ ਪਿਆ ਵੀ ਕੁੜੀ ਲੜਾਕੀ ਆ, ਵੀ ਬਸ ਚੱਕ ਲਓ ਵੀ ਹੁਣ ਤਾਂ ਕਿਸੇ ਨੂੰ ਲੈ ਕੇ। ਤੁਸੀਂ ਇਹ ਚੀਜ਼ ਫੀਲ ਕਰਨ ਲੱਗ ਪਏ ਸੌਂਕਣ ਸੌਂਕਣੇ 'ਚ ਵੀ ਤੇ Sarbala Ji 'ਚ ਵੀ?
ਨਹੀਂ ਨਹੀਂ, ਉਹ ਸੌਂਕਣ ਸੌਂਕਣੇ 1 ਤੇ 2 ਆ ਗਈ, ਉਹਦੇ ਚ ਸੇਮ ਸੀਗਾ ਤਾਂ ਤੁਹਾਨੂੰ ਲੱਗਿਆ। ਇਹ ਜੋ ਲੱਗ ਰਿਹਾ ਦੇਖਣ ਚ, ਇਹ ਉਵੇਂ ਨਹੀਂ ਹੈ। ਕਾਫੀ ਸ਼ੇਡਸ ਨੇ ਇਸ ਕਿਰਦਾਰ ਦੀਆਂ। ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੇਗਾ। 20 ਅੱਖਰਾਂ ਤੋਂ ਵੱਧ ਅੱਖਰ ਹੋ ਗਏ ਨੇ। ਧੰਨਵਾਦ ਜੀ।
19 19 ਹੋਏ ਹਲੇ Nimrat.
ਨਹੀਂ ਹੋਇਆ।
18 ਜੁਲਾਈ ਨੂੰ ਸਾਡੀ ਫਿਲਮ ਆ ਰਹੀ ਹੈ।
ਆ 25 25 ਹੋ ਗਏ ਜੀ।
ਅਸੀਂ ਉਮੀਦ ਕਰਦੇ ਹਾਂ ਤੁਸੀਂ ਬਹੁਤ ਸਾਰਾ ਪਿਆਰ ਦਿਓਗੇ ਸਾਡੀ ਫਿਲਮ ਨੂੰ।
ਠੀਕ ਹੈ ਜੀ।
Sarbala Ji.
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਹੈਲੋ। ਹਾਂ, ਮੈਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਫਿਲਮ ਤਾਂ ਸੁਪਰ ਡੁਪਰ ਹਿੱਟ ਹੋਣੀ ਹੈ, ਸੀਕਲ ਵੀ ਬਣ ਜਾਣੇ ਦਾ ਵੀ। ਮੈਂ ਤੁਹਾਡੇ ਨਾਲ ਇਹ ਸਵਾਲ ਪੁੱਛਣਾ ਚਾਹੁੰਦੀ, ਤੁਸੀਂ ਨੂੰ ਏਜ ਨੂੰ ਕਿਹੜੀ ਕੋਠੜੀ 'ਚ ਬੰਦ ਕੀਤਾ ਹੈ? 20 ਸਾਲ ਪਹਿਲਾਂ ਵੀ ਆਏ ਤੇ 20 ਸਾਲ ਬਾਅਦ ਵੀ ਆਏ, 20 ਸਾਲ ਤੋਂ ਬਾਅਦ ਹੀ ਮੈਂ ਆਉਂਗਾ।
ਇਹ ਤਾਂ ਮੈਂ ਬਹੁਤ ਬਹੁਤ ਸ਼ੁਕਰੀਆ ਜੀ, ਪਹਿਲਾਂ ਤਾਂ ਤੁਸੀਂ ਮੇਰਾ ਹੌਸਲਾ ਵਧਾਇਆ। ਤੇ ਇਹਦਾ ਕੀ ਕਹਿ ਸਕਦੇ ਹਾਂ ਜੀ, ਵਾਹਿਗੁਰੂ ਦਾ ਸ਼ੁਕਰ ਹੈ ਜੇ ਉਹ ਇਸ ਤਰ੍ਹਾਂ ਤੁਹਾਨੂੰ ਦਿਸ ਰਿਹਾ ਸਭ ਕੁਝ ਤਾਂ ਉਹਦੀ ਮਿਹਰ ਹੀ ਹੈ। ਹਾਂਜੀ, ਇਹ ਤਾਂ ਮੈਂ ਤਾਂ ਉੱਥੇ ਗੱਲ ਲੈ ਕੇ ਆਉਣਾ ਜੋ ਮੈਂ ਪਹਿਲਾਂ ਗੱਲ ਕੀਤੀ ਸੀ, ये जो हल्का हल्का सुरूर है, ये तेरी नजर का कसूर है।
ਹਾਂਜੀ, thank you
तेरे प्यार ने, तेरी चाह ने मुझे एक शराबी बना दिया। ਮੈਂ ਤੁਹਾਡੀ ਮੁਹੱਬਤਾਂ ਨਾਲ ਹੀ ਹਾਂ ਜੀ ਜੋ ਕੁਛ ਹਾਂ।
ਜੀ,
ਤੁਹਾਡੇ ਕਿਸੇ ਨੂੰ ਮੈਂ ਆਪਣਾ ਭਰਾ ਲੱਗਦਾ, ਕਿਸੇ ਨੂੰ ਆਪਦਾ ਵੱਡਾ ਲੱਗਦਾ, ਕਿਸੇ ਨੂੰ ਕੁਛ, ਮਤਲਬ ਮੈਨੂੰ ਮੇਰੇ ਚ ਅਪਣੱਤ ਦਿਸਦੀ ਹੈ ਤਾਂ ਹੀ ਸਭ ਕੁਝ ਚੰਗਾ ਲੱਗਦਾ ਹੈ ਜੀ। ਅੱਛਾ ਜੀ,
thank you ਜੀ। ਦੂਜਾ ਸਵਾਲ ਮੇਰੇ ਧੂਤੇ ਤੁਹਾਡੇ ਕੋਲ ਹੈ, ਕਿਉਂਕਿ ਆਪਣੇ ਜ਼ਿਲ੍ਹੇ ਸੰਗਰੂਰ ਨੂੰ ਤੁਸੀਂ ਬਹੁਤ ਅੱਗੇ ਤੱਕ ਲੈ ਕੇ ਜਾ ਰਹੇ ਹੋ।
ਆ ਲਓ ਜੀ Dhutta ਜੀ।
ਮੈਂ ਵੀ ਜ਼ਿਲ੍ਹੇ ਸੰਗਰੂਰ ਤੋਂ ਹੀ ਹਾਂ। ਮੇਰੇ ਇੰਨੀ ਤੁਸੀਂ ਮਤਲਬ ਅਸੀਂ ਤੁਹਾਡੇ ਫੈਨ ਹਾਂ। ਇਹ ਉੱਥੋਂ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਕਿੱਦਾਂ ਰਿਹਾ? Gippy Grewal ਜੀ, Ammy Virk ਜੀ, ਬੜੀ ਟਿਪਸ ਦੇ ਵੀ ਤੁਸੀਂ ਆ ਗਏ, ਕੀ ਫੀਲ ਕਰਦੇ ਹੋ?
ਮੈਂ ਤਾਂ ਇਸ ਨੂੰ ਪਹਿਲਾਂ ਵੀ ਕਿਹਾ, ਮੈਂ ਤਾਂ ਸੁਪਨੇ ਵਾਂਗੂ ਲੱਗ ਰਿਹਾ। ਤੇ ਮੈਂ ਨਾ ਇੱਕ ਗੱਲ ਰਹਿ ਗਈ, Guggu Gill ਭਾਜੀ ਨੂੰ ਜਦੋਂ ਮੈਂ ਪਹਿਲੀ ਵਾਰੀ ਦੇਖਿਆ ਸੈੱਟ ਤੇ, ਤੇ ਪਹਿਲਾਂ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਉਣਾ ਮੌੜੀ ਨੇ ਇਹ।
ਤੇ ਫਿਰ ਮੈਂ ਹਨਾ ਮੇਰੇ ਲਈ ਤਾਂ ਜੀ ਸੱਚੀ ਮੈਂ ਤਾਂ ਜਿਨ੍ਹਾਂ ਨੂੰ ਟੀਵੀ ਤੇ ਦੇਖਦਾ ਸੀਗਾ ਤੇ ਮੈਨੂੰ ਤਾਂ ਉਹ ਮੇਰੇ ਸੁਪਨੇ ਪੂਰੇ ਹੋ ਰਹੇ ਨੇਗੇ ਤੇ ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਤੇ ਪਹਿਲਾਂ ਮੈਂ YouTube ਤੋਂ ਸਟਾਰਟ ਕੀਤਾ ਸੀ, ਫਿਰ ਜੱਟ ਐਂਡ ਜੂਲੀਅਟ ਜਗਦੀਪ ਸਿੱਧੂ ਬਾਈ ਨੇ ਹਨਾ ਕੰਮ ਕਰਵਾਇਆ ਤੇ ਫਿਰ ਮਨਦੀਪ ਭਾਜੀ ਨੇ। ਮੈਨੂੰ ਤਾਂ ਜੀ ਬਹੁਤ ਘੈਂਟ ਘੈਂਟ ਕੰਮ ਮਿਲ ਰਿਹਾ ਗਾ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ।
Dhutta ਬਾਈ, ਤੁਸੀਂ Nimrat Khaira ਜੀ ਬਾਰੇ ਕੁਝ ਦੱਸ ਰਹੇ ਸੀ ਮੈਨੂੰ ਆਫ the camera, ਉਹ ਵੀ ਦੱਸ ਦਿਓ ਇੱਥੇ।
ਭੁੱਲ ਗਿਆ ਵੀਰੇ ਯਾਰ।
ਅੱਛਾ, ਕਿਵੇਂ ਲੱਗਾ ਉਹਨਾਂ ਨਾਲ ਕੰਮ ਕਰਕੇ? ਕਿਵੇਂ ਲੱਗਾ ਕੰਮ ਕਰਕੇ, ਇਹ ਦੱਸ।
ਬਹੁਤ ਵਧੀਆ, ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਵਧੀਆ। ਮੈਂ ਦੱਸੀ ਜਾਂਦਾ ਵੀਰੇ, ਮੈਂ ਸੁਪਨਾ ਹੀ ਪੂਰਾ ਹੋ ਰਿਹਾ ਮੇਰਾ, ਹੋਰ ਮੈਂ ਕੀ ਦੱਸਾਂ ਤੁਹਾਨੂੰ।
ਗਿੱਲ ਸਾਹਿਬ, ਤੁਹਾਨੂੰ ਸਵਾਲ ਹੈ, ਕਿੰਨੇ ਸਾਲ ਪਹਿਲਾਂ ਤੁਸੀਂ ਤੀਆਂ ਲੁੱਟੀਆਂ ਜਿਉਣਾ ਮੋੜ ਬਣ ਕੇ ਤੇ ਹੁਣ ਬਰਾਤ ਲੁੱਟ ਰਹੇ ਹੋ? ਜਦੋਂ ਤੁਹਾਨੂੰ ਕਰੈਕਟਰ ਨਾਲ ਤੁਸੀਂ ਕਿਹਾ ਯਾਰ ਇਹ ਤਾਂ ਕੋਈ ਚੱਕਰ ਨਹੀਂ, ਇਹਦਾ ਕੰਮ ਕੀਤਾ ਹੋਇਆ, ਆਪਾਂ ਖਿੱਚ ਦਾਂਗੇ।
ਹਾਂਜੀ, ਤਕਰੀਬਨ ਮੇਰੇ ਖਿਆਲ ਚ 92 ਚ ਰਿਲੀਜ਼ ਹੋਈ ਸੀ ਜਿਉਣਾ ਮੋੜ, ਉਹਦੇ 'ਚ ਤੀਆਂ ਲੁੱਟਣ ਵਾਲਾ ਸੀ ਸੀਨ, ਤੇ 32 ਕੁ ਸਾਲ ਹੋ ਗਏ ਮੇਰੇ ਖਿਆਲ ਚ। ਹਾਂ ਬਸ, ਤੇ ਇਹਦੇ ਚ ਵੀ ਰਲਦਾ ਮਿਲਦਾ ਜਿਹਾ, ਖੈਰ ਥੋੜਾ ਜਿਹਾ ਮੁਖਤਲਿਫ ਹੈ ਇਹਦੇ ਚ ਅੰਦਾਜ਼, ਥੋੜਾ ਕਾਮੇਡੀ ਐਕਸ਼ਨ ਫਿਲਮ ਹੈ ਇਹ, ਤੇ ਇਹ ਬਹੁਤ ਵਧੀਆ ਲਿਖਿਆ ਗਿਆ ਔਰ ਮਨਦੀਪ ਹੋਰਾਂ ਨੇ ਬੜਾ ਚੰਗਾ ਸਾਡੇ ਸਾਰਿਆਂ ਤੋਂ, ਅਸਲ 'ਚ ਡਾਇਰੈਕਟਰ ਹੁੰਦਾ ਨਾ ਜਿਹੜਾ, ਉਹਦਾ ਬੜਾ ਵੱਡਾ ਹੱਥ ਹੁੰਦਾ ਹੈ ਇੱਕ ਆਰਟਿਸਟ ਨੂੰ ਜੱਜ ਕਰਨਾ, ਉਹਦੇ ਤੋਂ ਕਢਾਉਣਾ, ਉਹਦਾ ਜਿਹੜੀ ਉਹਦੀ ਕਾਬਲੀਅਤ ਹੁੰਦੀ ਹੈ, ਇਹਦਾ ਸਿਹਰਾ ਇਹਨਾਂ ਨੂੰ ਜਾਂਦਾ ਹੈ। ਸਾਡੇ ਸਾਰਿਆਂ ਤੋਂ ਬਹੁਤ ਸੋਹਣਾ ਕੰਮ ਲੈ ਲਿਆ ਇਹਨਾਂ ਨੇ, ਅਸੀਂ ਕੋਸ਼ਿਸ਼ ਕੀਤੀ ਹੈ। Thank you.
ਮੈਂ ਮੀਡੀਆ ਨੂੰ ਰਿਕੁਐਸਟ ਕਰੂੰਗੀ, ਬਸ ਹੁਣ ਲਾਸਟ ਟੂ ਕੁਐਸਚਨਸ ਹੈ, ਪਲੀਜ਼।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਅਰਪਿਤ ਕੌਰ ਪੰਜ ਦਾ ਨਿਊਜ਼ ਚੈਨਲ ਤੋਂ। ਗਿੱਪੀ ਜੀ, ਪਹਿਲਾਂ ਜਦੋਂ ਵਿਆਹ ਹੁੰਦੇ ਸੀ ਤਾਂ ਵੱਡਿਆਂ ਨੂੰ ਸਰਬਾਲਾ ਬਣਾਇਆ ਜਾਂਦਾ ਸੀ ਤੇ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਸਰਬਾਲਾ ਬਣਾਇਆ ਜਾਂਦਾ, ਇਸ ਤੇ ਕੀ ਕਹਿਣਾ ਚਾਹੋਗੇ? ਤੇ ਮੈਂ ਇਹ ਪੁੱਛਣਾ ਚਾਹੂੰਗੀ ਕਿ ਇਸ ਫਿਲਮ ਦੇ ਵਿੱਚ ਇਹਦੇ ਆਲੇ ਦੁਆਲੇ ਹੀ ਦਿਖਾਇਆ ਜਾਏਗਾ ਸਾਰੀ ਕਹਾਣੀ?
ਦੇਖੋ ਜੀ, ਇਹ ਪਹਿਲਾਂ ਜਿਹੜੇ ਵੱਡੇ ਸਰਬਾਲੇ ਸੀ ਤੇ ਹੁਣ ਛੋਟੇ ਨੇ, ਇਹ ਕਿਉਂ ਹੋਣ ਲੱਗੇ ਆ, ਇਹ ਤਾਂ ਤੁਸੀਂ ਸਾਡੀ ਫਿਲਮ 'ਚ ਦੇਖੋਗੇ, ਕਿਉਂਕਿ ਸਾਡੀ ਫਿਲਮ ਵੀ ਲਗਭਗ ਸੱਚੀਆਂ ਘਟਨਾਵਾਂ ਦੇ ਆਧਾਰਿਤ ਹੈ, ਹਨਾ? ਤੇ ਇਹ ਤੁਹਾਨੂੰ ਇਹ ਦੱਸੂਗੀ। ਬਾਕੀ ਹਾਂਜੀ, ਫਿਲਮ ਬਿਲਕੁਲ ਜੀ, ਜਿਹੜਾ ਤੁਹਾਨੂੰ ਪਤਾ ਹੀ ਲੱਗ ਰਿਹਾ ਟ੍ਰੇਲਰ ਦੇਖ ਕੇ, ਇਸੇ ਮਾਹੌਲ ਦੇ ਉੱਤੇ ਬਣੀ ਹੋਈ ਹੈ। ਬਰਾਤ ਜਾਂਦੀ ਆ, ਕੀ ਕੀ ਹੁੰਦਾ, ਸਾਰੀਆਂ ਚੀਜ਼ਾਂ ਰਾਹ 'ਚ, ਉਹਨਾਂ ਵੇਲੇ ਬਰਾਤਾਂ ਕਿਵੇਂ ਜਾਂਦੀਆਂ ਸੀ, ਵਿਆਹ 'ਚ ਕੀ ਖਿਲਾਰੇ ਪੈਂਦੇ ਸੀ, ਡਾਕੂਆਂ ਦਾ ਕੀ ਮਾਹੌਲ ਸੀ, ਉਹ ਸਾਰਾ ਕੁਝ ਇਸ ਫਿਲਮ 'ਚ ਜੀ।